Sarwara Fabric ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਅੱਜ ਫੇਰ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ। ਦੇਖੋ, ਵੱਡੇ ਪ੍ਰਿੰਟ ਦੇ, ਇਹਨਾਂ ਦਾ ਕਾਫੀ ਟ੍ਰੈਂਡ ਹੋਇਆ ਵਾ, ਇਹ ਤੁਹਾਨੂੰ ਪਤਾ ਹੀ ਹੈਗਾ। ਤੇ ਕੱਪੜਾ ਇੱਕ ਨੰਬਰ ਹੈਗਾ ਜੀ, ਕੁਆਲਿਟੀ ਇੱਕ ਨੰਬਰ ਹੈਗੀ, ਵਧੀਆ ਕੁਆਲਿਟੀ ਹੈਗੀ ਆ। ਤੇ ਇਹ ਸੂਟ ਹੈਗਾ ਆਲ ਓਵਰ ਪੰਜ ਮੀਟਰ ਤੇ ਇਹਦਾ ਦੁਪੱਟਾ ਆਏਗਾ। ਦੇਖੋ ਜੀ, ਕਿੰਨਾ ਸੋਹਣਾ ਇਹਦਾ ਦੁਪੱਟਾ ਆਏਗਾ ਤੇ ਬਹੁਤ ਸੋਹਣਾ ਦੁਪੱਟਾ ਹੈਗਾ, ਦੇਖੋ ਇਸ ਤਰ੍ਹਾਂ। ਤੇ ਬਹੁਤ ਸੋਹਣਾ ਸੂਟ ਹੈਗਾ ਜੀ, ਦੇਖੋ। ਤੇ ਸੂਟ ਮੈਂ ਤੁਹਾਨੂੰ ਦਿਖਾਨੀ ਆ, ਕਾਲੇ ਰੰਗ ਦਾ ਸੂਟ ਹੈਗਾ ਇਹ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਹੈਗਾ ਤੇ ਬਿਲਕੁਲ ਕੋਟਨ ਦਾ ਦੁਪੱਟਾ ਹੈਗਾ ਇਹ। ਤੇ ਸੂਟ ਵੀ ਬੜਾ ਵਧੀਆ ਹੈਗਾ, ਪਿਓਰ ਕੋਟਨ ਦੇ ਵਿੱਚ ਹੈਗਾ ਜੀ। ਇਹ ਮਲਾਈ ਕੋਟਨ ਹੈਗੀ ਆ ਤੇ ਵਧੀਆ ਕੱਪੜਾ ਹੈਗਾ, ਬਿਲਕੁਲ ਸਟੱਫ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਲਾਈਨਿੰਗ ਵਗੈਰਾ ਦੇਖੋ ਬਿਲਕੁਲ ਨਹੀਂ ਲੱਗਣੀ, ਬਹੁਤ ਸੋਹਣਾ ਮੁਲਾਇਮ ਕੱਪੜਾ ਹੈਗਾ। ਤੇ ਹੁਣ ਇਹਦੇ ਵਿੱਚ ਮੈਂ ਰੰਗ ਦਿਖਾਨੀ ਤੁਹਾਨੂੰ। ਇੱਕ ਰੰਗ ਹੈਗਾ ਜੀ ਇਹ ਪੀਲਾ, ਪੀਲੇ ਰੰਗ ਦਾ। ਸੂਟ ਸਾਰੇ ਹੀ ਬਹੁਤ ਸੋਹਣੇ ਨੇ ਜੀ ਤੇ ਬਹੁਤ ਮੁਲਾਇਮ ਕੱਪੜਾ ਹੈਗਾ ਤੇ ਇਹਨਾਂ ਪ੍ਰਿੰਟਾਂ ਦਾ ਮਤਲਬ ਕਾਫੀ ਟ੍ਰੈਂਡ ਹੈਗਾ। ਤੇ ਇਹ ਦੇਖੋ ਸੂਟ ਹੈਗਾ, ਦੇਖੋ ਕਿੰਨਾ ਸੋਹਣਾ। ਤੇ ਇਹਦਾ ਦੁਪੱਟਾ ਹੈਗਾ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ ਇਹਦਾ, ਡਿਜ਼ਾਈਨਰ ਦੁਪੱਟਾ ਹੈਗਾ। ਤੇ ਰੇਟ ਤੁਸੀਂ ਮੈਨੂੰ WhatsApp ਕਰਕੇ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਬਹੁਤ ਸੋਹਣੇ ਸੂਟ ਨੇ ਜੀ ਇਹ ਗਰਮੀਆਂ ਦੇ, ਤੇ ਪਾਏ ਹੋਏ ਤੁਹਾਡਾ ਬਹੁਤ ਸੋਹਣੇ ਲੱਗਣਗੇ ਜੀ। ਤੇ ਸਾਰੇ ਹੀ ਸੋਹਣੇ ਸੂਟ ਬਹੁਤ ਹਟਕੇ ਨੇ, ਬਹੁਤ ਸੋਹਣੇ ਸੂਟ ਨੇ ਜੀ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਮੈਸੇਜ ਕਰਕੇ ਕਿ ਤੁਹਾਨੂੰ ਇਹ ਸੂਟ ਕਿਹੋ ਜਿਹੇ ਲੱਗ ਰਹੇ ਨੇ। ਦੇਖੋ, ਬਾਕੀ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਵਧੀਆ ਤੋਂ ਵਧੀਆ ਕੁਆਲਿਟੀ ਤੁਹਾਨੂੰ ਲਿਆ ਕੇ ਦੇਵਾਂ। ਆਹ ਦੇਖੋ, ਇਹ ਸੂਟ ਹੈਗਾ ਜੀ ਤੇ ਇਹ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਇਹਨੂੰ ਪਲਾਜ਼ੋ ਸੂਟ ਬਣਾਓ, ਸਲਾਰ ਸਲਵਾਰ ਸੂਟ ਬਣਾਓ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੂਟ ਹੈਗਾ ਜੀ। ਦੇਖੋ ਡਿਜ਼ਾਈਨ, ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਨੇ। ਦੇਖੋ ਕਿੰਨਾ ਸੋਹਣਾ ਇਸ ਤਰ੍ਹਾਂ ਬਣਿਆ ਹੋਇਆ, ਇਹਦਾ ਗੋਟਾ ਪੱਟੀ ਲੱਗੀ ਹੋਈ ਹੈ ਇਹਦੇ ਤੇ। ਦੇਖੋ ਆਹ ਤੇ ਪੱਟੀ ਲਾ ਕੇ ਦੁਪੱਟੇ ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਬਣਾਇਆ ਹੋਇਆ। ਤੇ ਜੋ ਵੀ ਤੁਹਾਨੂੰ ਇਹਨਾਂ ਤਿੰਨੋਂ ਕਲਰਾਂ ਦੇ ਵਿੱਚ ਪਸੰਦ ਆ ਰਿਹਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਤੇ ਦੂਜਾ ਸੂਟ ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਸ਼ਿਮਰ ਦੇ ਵਿੱਚ ਇਹ ਏਕੇ ਟੈਕਸ ਦੀ ਪਿਓਰ ਸ਼ਿਮਰ ਹੈਗੀ ਹੈ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਦੇਖੋ। ਤੇ ਇਹਦੀ ਸਲਵਾਰ ਹੈਗੀ ਹੈ ਜੀ, ਦੇਖੋ ਪਿਓਰ ਮਸਲੀਨ ਦੇ ਵਿੱਚ ਇਹਦੀ ਸਲਵਾਰ ਹੈਗੀ ਆ ਤੇ ਸੂਟ ਬਹੁਤ ਸੋਹਣਾ ਹੈਗਾ ਇਹ। ਇਹਦੇ ਪੌਂਚਿਆਂ ਤੇ ਵਰਕ ਹੈਗਾ ਜੀ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਇਹਦੇ ਪੌਂਚਿਆਂ ਤੇ ਵਰਕ ਆਏਗਾ। ਆ ਦੇਖੋ, ਤੇ ਇਹਦਾ ਇਹਦੀ ਕੁੜਤੀ ਦਾ ਕੱਪੜਾ ਹੈਗਾ। ਤੇ ਇਹ ਦੁਪੱਟੇ ਵਾਲੇ ਸੂਟ ਨੇ ਜੀ। ਪਿਛਲੀ ਵੀਡੀਓ 'ਚ ਮੈਂ ਵਿਦਆਊਟ ਦੁਪੱਟਾ ਦਿਖਾਇਆ ਸੀਗਾ ਤੁਹਾਨੂੰ, ਤੇ ਹੁਣ ਮੈਂ ਦੁਪੱਟੇ ਵਾਲੇ ਸੂਟ ਦਿਖਾਨੀ ਆ। ਆ ਦੇਖੋ, ਦੁਪੱਟਾ ਵੀ ਪਿਓਰ ਮਸਲੀਨ ਦਾ ਹੈਗਾ, ਬਿਲਕੁਲ ਲਾਈਟ weight। ਤੇ ਇਹ ਦੇਖੋ, ਇਹਦੀ ਸਲਵਾਰ ਹੈਗੀ ਆ ਤੇ ਇਹਦਾ ਇਹਦੀ ਕੁੜਤੀ ਦਾ ਕੱਪੜਾ ਹੈਗਾ ਤੇ ਇਹ ਦੇਖੋ ਦੁਪੱਟਾ ਹੈਗਾ ਜੀ। ਬਹੁਤ ਸੋਹਣੇ ਸੂਟ ਨੇ ਜੀ, ਤੇ ਕਲਰ ਤਾਂ ਬਹੁਤ ਹੀ ਡਿਫਰੈਂਟ ਕਲਰ ਹੈਗਾ ਇਹ। ਬਹੁਤ ਸੋਹਣਾ ਸੂਟ ਹੈਗਾ। ਤੇ ਰੇਟ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ। ਤੁਹਾਨੂੰ ਮੈਂ WhatsApp ਤੇ ਹੀ ਦੱਸਾਂਗੀ ਰੇਟ ਇਹਨਾਂ ਦੇ। ਆ ਦੇਖੋ ਜੀ, ਇੱਕ ਕਲਰ ਇਹ ਹੈਗਾ ਜੀ। ਕਲਰ ਸਾਰੇ ਹੀ ਬਹੁਤ ਸੋਹਣੇ ਨੇ ਤੇ ਸੂਟ ਵੀ ਸਾਰੇ ਹੀ ਬਹੁਤ ਸੋਹਣੇ ਨੇ। ਇਹਦਾ ਪੌਂਚੇ ਦਾ ਵਰਕ ਹੈਗਾ, ਦੇਖੋ। ਇਹ ਸਲਵਾਰ ਹੈਗੀ, ਦੇਖੋ ਇਹ ਸੂਟ ਹੈਗਾ ਤੇ ਬਹੁਤ ਸੋਹਣੇ ਸੂਟ ਨੇ ਜੀ। ਇੱਕ ਮਿੰਟ, ਹੁਣ ਮੈਂ ਦੁਪੱਟਾ ਵੀ ਦਿਖਾਨੀ ਆ ਤੁਹਾਨੂੰ ਤੁਹਾਨੂੰ ਇਹਦਾ ਇਹਦਾ ਖੋਲ ਕੇ। ਤੇ ਸੂਟ ਤਾਂ ਸਾਰੇ ਹੀ ਇਹੋ ਜਿਹੇ ਕਲਰ ਨੇ, ਸਾਰੇ ਹੀ ਡਿਫਰੈਂਟ ਕਲਰ ਨੇ। ਤੇ ਦੁਪੱਟਾ ਤਾਂ ਨਾ ਬਿਲਕੁਲ ਲਾਈਟ weight ਦੁਪੱਟਾ ਹੈਗਾ, ਦੇਖੋ ਭਾਵੇਂ ਮੁੱਠੀ 'ਚ ਲੈ ਲਓ, ਇਹੋ ਜਿਹਾ ਦੁਪੱਟਾ ਹੈਗਾ, ਫਿਸਲੇਗਾ ਨਹੀਂ, ਸਿਰ ਤੋਂ ਨਹੀਂ ਉਤਰੇਗਾ। ਦੇਖੋ ਇਹ ਦੁਪੱਟੇ ਦਾ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈਗਾ। ਦੇਖੋ ਇਸ ਤਰ੍ਹਾਂ ਫਲਾਵਰ ਬਣੇ ਨੇ ਕੋਣਿਆਂ ਤੇ, ਤੇ ਇਸ ਤਰ੍ਹਾਂ ਸੂਟ ਹੈਗਾ, ਇੱਕ ਵਿਚਕਾਰ ਦੇ ਵਿੱਚ ਫਲਾਵਰ ਹੈਗਾ। ਤੇ ਆਲ ਓਵਰ ਨਹੀਂ, ਸੌਰੀ, ਇਹ ਮੈਚਿੰਗ ਸੂਟ ਹੈਗਾ ਜੀ। ਇਹ ਕੁਰਤੀ ਹੈਗੀ ਆ ਤੇ ਇਹਦਾ ਦੁਪੱਟਾ ਹੈਗਾ ਤੇ ਇਹਦੀ ਸਲਵਾਰ ਹੈਗੀ ਆ ਜੀ। ਦੇਖੋ ਬਹੁਤ ਸੋਹਣਾ ਸੂਟ ਹੈਗਾ ਇਹ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਇੱਕ ਆਖਰੀ ਕਲਰ ਮੈਂ ਤੁਹਾਨੂੰ ਹੋਰ ਦਿਖਾਨੀ ਆ। ਤੇ ਵੀਡੀਓ ਨੂੰ ਮੇਰੀ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰ ਦਿਓ, ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਏ। ਪਿਓਰ ਸਿਮਰ ਦੇ ਸੂਟ ਨੇ ਜੀ ਇਹ। ਦੇਖੋ ਇਹਦਾ ਡਿਜ਼ਾਈਨ ਕਿੰਨਾ ਸੋਹਣਾ ਹੈਗਾ ਤੇ ਪਿਓਰ ਮਸਲੀਨ ਦੀ ਸਲਵਾਰ ਹੈਗੀ, ਸਲਵਾਰ ਤੇ ਵਰਕ ਹੈਗਾ ਇਹਦਾ। ਦੇਖੋ ਜਿਹੜੀਆਂ ਭੈਣਾਂ ਕੁਝ ਹਟ ਕੇ ਪਾਉਣਾ ਚਾਹੁੰਦੀਆਂ ਨੇ, ਕੁਝ ਅਲੱਗ ਜਿਹੀ ਚੀਜ਼ਾਂ ਪਾਉਣਾ ਚਾਹੁੰਦੀਆਂ ਨੇ ਨਾ, ਉਹਨਾਂ ਵਾਸਤੇ ਇਹ ਵੀਡੀਓ ਹੈਗੀ ਹੈ ਜੀ। ਕਿਉਂਕਿ ਇਹ ਸਾਰੇ ਹੀ ਸੂਟ ਹਰ ਇੱਕ ਸ਼ੌਪ ਤੇ ਨਹੀਂ ਮਿਲਣੇ, ਇਹ ਕੁਆਲਿਟੀਆਂ ਹਰ ਕੋਈ ਨਹੀਂ ਰੱਖਦਾ। ਇਹ ਦੇਖੋ ਇਹੋ ਜਿਹੀ ਕੁਆਲਿਟੀ ਹੈਗੀ ਇਹਦੀ ਬਹੁਤ ਸੋਹਣੀ। ਦੇਖੋ ਇਹ ਇਹਦਾ ਦੁਪੱਟੇ ਤੇ ਕਿੰਨਾ ਸੋਹਣਾ ਫਲਾਵਰ ਬਣਿਆ ਹੋਇਆ ਤੇ ਕਿੰਨਾ ਸੋਹਣਾ ਇਹਦਾ ਦੁਪੱਟਾ ਹੈਗਾ। ਪਿਆਜੀ ਜਿਹੇ ਕਲਰ ਦਾ ਸੂਟ ਹੈਗਾ ਇਹ। ਦੇਖੋ ਇਹ ਸ਼ਿਮਰ ਦੀ ਕੁਰਤੀ ਹੈਗੀ ਆ ਤੇ ਇਹਦੀ ਸਲਵਾਰ ਹੈਗੀ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ ਜੀ।